ਇਹ ਟਰਾਲੀ ਸਰ ਇੱਧਰ ਇੱਧਰਲੇ ਬੰਨੇ ਆਉਂਦੀ।
ਇੱਧਰੋਂ ਹੁੰਦੀ ਸੀ?
ਹਾਂਜੀ।
ਹਾਂ।
ਤੇ ਬੱਸ ਵੀ ਇੱਧਰੋਂ ਤੇ ਬੱਸ ਦੀ ਫੇਟ ਵੱਜੀ ਜੀ, ਜਿਹਦੇ ਕਰਕੇ ਇੱਥੋਂ ਨਾਲ ਗੰਨੇ ਦੀ ਲੱਤ, ਤੁਹਾਨੂੰ ਪਤਾ ਮਾਸਾ ਅੱਜ ਕੱਲ੍ਹ ਹਾਈਡ੍ਰੋਲਿਕ ਟਰੈਕਟਰ ਨੇ, ਉਹ ਤੋਂ ਕੋਲ ਵੀ ਓਵਰ ਬੈਲੈਂਸ ਕਿਤੇ ਹੋ ਗਿਆ, ਟਰੈਕਟਰ ਵਾਲੀ ਤੋਂ ਵੀ ਜਾਂ ਇਹ ਨਾਲ ਆ
ਹਾਂ। ਹਾਂ। ਹੂੰ ਸਿੱਧਾ ਹੀ ਡਿੱਗ ਪਿਆ ਇੱਥੇ। ਹੂੰ ਹੂੰ
ਥੱਲੇ ਥੱਲੇ ਆ ਗਈ ਆਹ
ਹੋ ਗਿਆ। ਨਹੀਂ ਨਹੀਂ, ਮਰ ਮਰ ਗਿਆ ਉਹ ਟਰੈਕਟਰ ਤੋਂ।
ਬੰਦਾ ਆਪਣੇ ਮਾਝੀ ਮੀਆਂ ਵਾਲੇ ਸਰਪੰਚ ਦਾ ਬੰਦਾ ਜੀ, ਮਾਝੀ ਮੀਆਂ ਵਾਲੇ ਸਰਪੰਚ।
ਹੈਂ? ਮਾਝੀ ਮੀਆਂ ਦਾ?
ਹਾਂਜੀ।
ਅੱਛਾ, ਤੇ ਟਰਾਲੀ ਕਿਹਦੀ?
ਮਾਝੀ ਮੀਆਂ ਵਾਲਾ ਆਪਣਾ ਸਰਪੰਚ ਜੀ, ਉਹ ਉਹਦਾ ਗੰਨਾ ਲਿਆਉਣ ਡੇ।
ਆਹੋ।
ਥੋੜੇ ਥੋੜੇ ਬੱਚੇ ਆ, ਛੋਟੇ ਛੋਟੇ ਤਿੰਨ ਬੱਚੇ ਨੇ ਉਹਦੇ। ਉਹਦਾ ਘਰ ਵੀ ਨਹੀਂ ਹੈਗਾ ਉਹਦਾ ਆਪਣਾ ਵੀ, ਜਿਹੜਾ ਘਰ ਤੇ ਵੀ ਰਹਿਣਾ ਵਾ। ਡੇਰੇ ਤੇ ਇਹਦੇ ਤੇ ਰਹਿੰਦੇ ਆ।
ਅੱਛਾ, ਉਹ ਬਹੁਤ ਧੱਕਾ ਹੋਇਆ ਯਾਰ। ਕੋਈ ਨਹੀਂ, ਉਹਦੀ ਵਾਈਫ ਦੀ ਆਪਾਂ ਮਦਦ ਕਰਾਉਂਦੇ ਹਾਂ। ਬੱਬੂ ਭਾਜੀ, ਮਾਰਕੀਟ ਕਮੇਟੀ ਵੱਲੋਂ ਇਹਦਾ ਕੇਸ ਤਿਆਰ ਕਰੋ।
ਓਕੇ ਜੀ, ਕਰਾ ਦਿੰਦੇ ਜੀ,
ਮੈਂ ਤਹਿਸੀਲਦਾਰ ਨੂੰ ਵੀ ਕਹਿੰਦਾ, ਐਸਡੀਐਮ ਸਾਹਿਬ ਨੂੰ ਕਹਿ ਕੇ ਉਹ ਤੋਂ ਵੀ ਆਪਾਂ ਕਰਾਉਂਦੇ।
ਕਰਾ ਦਿੰਦੇ ਜੀ।
ਠੀਕ ਹੈ ਨਾ? ਹਾਂ, ਨਾ ਨਾ, ਕੋਈ ਨਹੀਂ, ਨਾਲ ਆਪਾਂ ਬੇਟਾ, ਨਾਲ ਆ। ਮੈਂ ਤੇ ਮੈਨੂੰ ਪਤਾ ਲੱਗਾ ਰਾਤੀ ਤੇ ਮੈਂ ਬਾਹਰ ਸੀਗਾ ਹੋਰੇ, ਤਾਂ ਹੀ ਉਸ ਵੇਲੇ ਆ। ਠੀਕ ਹੈ ਨਾ? ਹਾਂ, ਕੋਈ ਗੱਲ ਨੀ, ਹਾਂ ਠੀਕ। ਕੱਲ੍ਹ ਸ਼ਾਮੀ ਬੜਾ ਦੁਖਦਾਈ ਹਾਦਸਾ ਜਿਹੜਾ ਵਾਪਰਿਆ। ਇੱਕ ਸਾਡਾ ਕਿਸਾਨ ਵੀਰ ਜਿਹੜਾ ਗੰਨੇ ਦੀ ਟਰਾਲੀ ਲੈ ਕੇ ਆ ਰਿਹਾ ਸੀ ਤੇ ਅੱਗੋਂ ਬੱਸ ਆ ਗਈ ਔਰ ਦੋਵਾਂ ਦਾ ਤਵਾਜ਼ਨ ਜਿਹੜਾ ਖਰਾਬ ਹੋ ਗਿਆ ਤੇ ਟਰੈਕਟਰ ਟਰਾਲੀ ਥੱਲੇ ਜਾ ਕੇ ਡਿੱਗ ਪਏ ਤੇ ਡਰਾਈਵਰ ਨੌਜਵਾਨ ਮੁੰਡਾ ਸੀਗਾ, ਉਹ ਥੱਲੇ ਆ ਕੇ ਉਹਦੀ ਡੈਥ ਹੋ ਗਈ। ਮੈਂ ਉਹ ਦੇਖਣ ਆਇਆ ਸੀਗਾ। ਮੈਂ ਦੇਖਿਆ ਕਿ ਪੁਲ ਥੋੜ੍ਹਾ ਗੰਨੇ ਦੀ ਟਰਾਲੀ ਦੇ ਹਿਸਾਬ ਨਾਲ ਜਿਹੜਾ ਚੌੜਾ ਘੱਟ ਹੈ। ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਪੁਲ ਨੂੰ ਵੀ ਚੌੜਾ ਕਰਾਵਾਂਗੇ ਔਰ ਇਸ ਲੜਕੇ ਦੇ ਪਰਿਵਾਰ ਦੀ ਮਾਲੀ ਮਦਦ ਵੀ ਸਰਕਾਰ ਕੋਲੋਂ ਜਿਹੜੀ ਕਰਵਾਵਾਂਗੇ। ਇਹ ਮਤਲਬ ਜਿਹੜਾ ਅਸੀਂ ਕਿਉਂਕਿ ਖੇਤੀ ਨਾਲ ਸੰਬੰਧਿਤ ਹੈ, ਮਾਰਕੀਟ ਕਮੇਟੀ ਦੇ ਚੇਅਰਮੈਨ ਮੇਰੇ ਨਾਲ ਨੇ, ਅਸੀਂ ਮਾਰਕੀਟ ਕਮੇਟੀ ਵੱਲੋਂ ਵੀ ਇਹਦਾ ਕੇਸ ਬਣਾ ਕੇ ਜਿਹੜਾ ਪੰਜਾਬ ਸਰਕਾਰ ਨੂੰ ਜਿਹੜਾ ਭੇਜਾਂਗੇ। ਬਹੁਤ ਦੁੱਖ ਹੋਇਆ, ਨੌਜਵਾਨ ਮੁੰਡਾ ਸਾਡਾ ਡਰਾਈਵਰ ਸੀਗਾ ਜਿਹਦੀ ਡੈਥ ਹੋ ਗਈ। ਇਸ ਕਰਕੇ ਮੈਂ ਦੇਖਣ ਆਇਆ ਸੀਗਾ, ਮੌਕਾ ਦੇਖਣ।
ਹੁਣ ਤਾਂ ਦੇਖਿਆ ਕਿ ਪੁਲ ਦੀਆਂ ਜਿਹੜੀਆਂ ਸਾਈਡਾਂ ਕਾਫੀ ਪੁਰਾਤ ਪੁਰਾਣੀਆਂ ਨੇ, ਮੁਰੰਮਤ ਹੋਣ ਵਾਲੀ। ਹੋਰ ਵੀ ਕਈ ਪੁਲ ਹੈਗੇ ਜਿਨ੍ਹਾਂ ਦੇ ਘੋਨੇ ਪੁਲ ਹੈ, ਜਿਨ੍ਹਾਂ ਦੇ ਉੱਤੇ ਰੇਲਿੰਗਾਂ ਨਹੀਂ ਹੈਗੀਆਂ, ਉਹਨਾਂ ਲਈ ਕੀ ਪ੍ਰਬੰਧ ਕੀਤੇ ਆ?
ਨਹੀਂ ਨਹੀਂ, ਇਹਦਾ ਕਰਦੇ ਹਾਂ। ਇਹ ਤੇ ਜਿਹੜਾ ਮਤਲਬ ਪੁਲਾਂ ਦੇ ਉੱਤੇ ਰੇਲਿੰਗ ਨਹੀਂ ਹੈਗੀਆਂ, ਉਹਨਾਂ ਦੀਆਂ ਰੇਲਿੰਗ ਵਗੈਰਾ ਜਿਹੜੀਆਂ ਆਪਾਂ ਵਧੀਆ ਢੰਗ ਦੇ ਨਾਲ ਬਣਵਾ ਕੇ ਦਿੰਦੇ ਹਾਂ। ਮਤਲਬ ਮਾੜੀ ਗੱਲ ਵੈਸੇ ਕਦੀ ਇੱਥੇ ਘਟਨਾ ਵਾਪਰੀ ਨਹੀਂ ਸੀ, ਇਹ ਪਹਿਲੀ ਵਾਰ ਹੀ, ਮਤਲਬ ਪਿਛਲੇ ਦਸ ਪੰਦਰਾਂ ਸਾਲ 'ਚ ਪਹਿਲੀ ਵਾਰ ਇੱਦਾਂ ਹੋਇਆ। ਪਰ ਕਿਉਂਕਿ ਬੱਸ ਤੇ ਟਰੈਕਟਰ ਜਿਹੜਾ ਆਹਮੋ ਸਾਹਮਣੇ ਹੋ ਗਏ, ਇਸ ਕਰਕੇ ਮੁੰਡਾ ਮਤਲਬ ਵਿਚਾਰਾ ਅਹ, ਸਾਡੇ ਕੋਲੋਂ ਚਲਾ ਗਿਆ। ਪਰ ਜਿਹੜੇ ਪੁਲ ਠੀਕ ਨਹੀਂ ਗੇ, ਪੁਲ ਆਪਾਂ ਠੀਕ ਕਰਾਵਾਂਗੇ। ਹਾਂ।